ਬਾਈ ਇਹ ਬੰਨ ਟੁੱਟਿਆ ਸੀ ਪਨਿਹਾਰੀ ਦਾ, ਦੇਖੋ ਕਿਵੇਂ ਗੇੜੇ ਖਾਂਦਾ। ਤੇ ਬਾਈ
ਤੱਕ ਨੇਜੜੇਲੇ ਵੀ ਡੁੱਬ ਗਏ ਸਾਰੇ।
ਬਾਈ ਐ ਲੱਗਦਾ ਜਿਵੇਂ ਸਮੁੰਦਰ ਹੀ ਹੁੰਦਾ ਇੰਨਾ। ਲਓ ਬਾਈ ਪਨਿਹਾਰੀ ਪਹੁੰਚੇ ਸੀ ਤੇ ਚੈੱਕ ਕਰੋ ਤੁਸੀਂ, ਸੇਵਾ ਚੱਲੀ ਜਾਂਦੀ ਹੈ ਇੱਥੇ। ਕੱਲ ਬੰਨ ਟੁੱਟਿਆ ਬਈ ਇੱਥੋਂ ਹੈਗਾ ਢਾਈ ਤਿੰਨ ਕਿਲੋਮੀਟਰ।
ਪੁਲ ਵੀ ਨਵੀਂ ਬਣਿਆ ਲੱਗਦਾ ਨਾ,
ਹੋਰ ਨਵਾਂ ਹੀ ਬਣੀ ਬਣੀ ਜਾਂਦਾ ਹੈ ਯਾਰ ਆਪਣਾ। ਲੈ ਮਿੱਤਰੋ, ਘੱਗਰ ਦਰਿਆ ਦਾ ਬੰਨ ਟੁੱਟਿਆ ਹੋਇਆ ਜਿੱਥੇ ਹਰਿਆਣੇ 'ਚ, ਤੇ ਲੋਕ ਸੇਵਾ ਕਰੀ ਜਾਂਦੇ ਆ ਤੇ ਗੱਟੇ ਭਰ। ਪਨਿਹਾਰੀ ਬਈ ਜਿੱਥੇ ਬੰਨ ਟੁੱਟਿਆ ਸੀ।
ਓਏ ਪਾਣੀ ਦੇ ਚੱਕਰ ਬਾਬੇ,
ਪਾਣੀ ਚੈੱਕ ਕਰੋ ਬਈ ਬਾਲਾ ਪਨਿਹਾਰੀ।
ਉਹ ਦੂਰ ਦੂਰ।
ਸਰਦੂਲਗੜ੍ਹ ਘੱਗਰ ਦਰਿਆ। ਪਾਣੀ ਘਟ ਗਿਆ ਮਿੱਤਰੋ, ਤਿੰਨ ਇੰਚ, ਤਿੰਨ ਇੰਚ ਪਾਣੀ ਘਟ ਗਿਆ ਲੱਗਦਾ। ਦੇਖਾ ਹੋਣਾ ਤੁਹਾਨੂੰ। ਲਓ ਜੀ, ਤੇਈ ਤੇ ਬਾਈ, ਬਾਈ ਤੋਂ ਵੀ ਇੱਕ ਇੰਚ ਘਟ ਗਿਆ ਬਾਈ, ਸਾਢੇ ਬਾਈ ਹੋ ਗਿਆ ਸੀਗਾ ਹਨਾ, ਤੇ ਛੇ ਇੰਚ ਪਾਣੀ ਘਟ ਗਿਆ। ਘੱਗਰ ਦਰਿਆ ਦੀ ਅਪਡੇਟ ਆ, ਛੇ ਇੰਚ ਪਾਣੀ ਘਟ ਗਿਆ ਜੀ। ਅੱਜ ਦਿਨ ਕੀ ਆ ਓਏ? ਐਤਵਾਰ ਆ ਜੀ ਅੱਜ ਦਿਨ, ਤੇ ਸਵੇਰ ਦੇ ਪੌਣੇ ਗਿਆਰਾਂ ਹੋ ਗਏ ਤੇ ਬੰਨ ਤੇ ਕੰਮ ਚੱਲੀ ਜਾਂਦਾ ਤੇ ਬੰਨਾਂ ਦੇ ਨਾਲ ਹੀ ਲੱਗ ਰਿਹਾ ਵੈਸੇ ਤਾਂ। ਬਾਕੀ ਐਤਵਾਰ ਦਾ ਦਿਨ ਆ ਤੇ ਅੱਜ ਦੀ ਅਪਡੇਟ ਆ ਪੌਣੇ ਗਿਆਰਾਂ ਏ ਐਮ ਸਵੇਰ ਦਾ ਟਾਈਮ ਆ, ਤੇ ਬਾਕੀ ਲੋਕ ਦੇਖੀ ਜਾਂਦੇ, ਕੋਈ ਆਈ ਜਾਂਦਾ, ਕੋਈ ਦੇਖੀ ਜਾਂਦਾ, ਕੋਈ ਜਾਈ ਜਾਂਦਾ। ਚੱਲ ਘੱਗਰ ਦਰਿਆ ਦਾ ਲੱਕੜ ਵਾਲਾ ਪੁਲ, ਲੱਕੜ ਵਾਲਾ ਪੁਲ ਹੁੰਦਾ ਜਿਹੜਾ ਹੁਣ ਤਾਂ ਖਿੰਡ ਜਾਂਦਾ ਨਾ। ਆ ਭੁੰਦੜ ਆ ਗਿਆ ਮਿੱਤਰੋ ਪਿੰਡ, ਤੇ ਆ ਬੰਨ ਆ ਗਿਆ ਸਰਦੂਲਗੜ੍ਹ ਦਾ, ਕਾਨੇ ਵਾਲੇ ਦਾ ਬੰਨ ਆ ਇਹ। ਆ ਕਾਨੇ ਵਾਲਾ ਪਿੰਡ ਆ ਗਿਆ ਢਾਣੀਆਂ ਹਨਾ, ਤੇ ਆ ਪਿੰਡ ਭੁੰਦੜ ਆ ਗਿਆ, ਨਾਲ ਨਾਲ ਹੀ ਇਹ ਕਾਨੇ ਵਾਲਾ ਸਰਦੂਲਗੜ੍ਹ ਤੇ ਭੁੰਦੜੇ ਨਾਲ ਨਾਲ ਹੀ ਆ। ਆ ਤਾਂ ਜ਼ਮੀਨ ਨਾਲ ਫੱਟੇ ਵਾਲੇ ਪੁਲ ਤੋਂ ਤਾਂ। ਪਾਣੀ ਦੇਖੋ ਕਿੱਥੇ ਆ ਗਿਆ। ਆ ਆ ਗਿਆ ਘੱਗਰ ਦਰਿਆ ਸਰਦੂਲਗੜ੍ਹ ਦਾ, ਚੈੱਕ ਕਰੋ ਕਿੱਡਾ ਚੌੜਾ ਹਨਾ। ਲੈ ਮਿੱਤਰੋ, ਘੱਗਰ ਦਰਿਆ ਦਾ ਬੰਨ ਟੁੱਟਿਆ ਹੋਇਆ ਜਿੱਥੇ ਹਰਿਆਣੇ 'ਚ, ਤੇ ਲੋਕ ਸੇਵਾ ਕਰੀ ਜਾਂਦੇ ਆ ਤੇ ਗੱਟੇ ਭਰ ਭਰ ਕੇ ਜਾਂਦੇ ਆ। ਹੁਣ ਆਹ ਬੰਨ ਤੇ ਇਹ ਕਿਹੜਾ ਬੰਨ ਆ?
ਇਧਰੋਂ ਆ ਕੇ ਇੱਥੋਂ ਸਿੱਧਾ ਨਹੀਂ ਹੁੰਦਾ ਇਹ, ਤੇ ਇਹ ਇੱਧਰ ਬਲ ਪੈ ਕੇ ਆ ਇੱਥੋਂ ਆਏ ਆ। ਲੈ
ਪੁਲ ਵੀ ਨਵਾਂ ਹੀ ਬਣਿਆ ਲੱਗਦਾ ਨਾ,
ਹੋਰ ਨਵਾਂ ਹੀ ਬਣੀ ਬਣੀ ਜਾਂਦਾ ਹੈ ਆ ਦੇਖ,
ਬਣੀ ਜਾਂਦਾ।
ਆ ਪੁਰਾਣਾ ਡਿੱਗ ਪਿਆ ਨਾ, ਆਹ ਦੇਖ ਟੁੱਟ ਗਿਆ ਇਹ।
ਉਹ ਦੇਖ, ਹਾਂ ਤਾਂ ਪਾਣੀ ਬਹੁਤ ਤੇਜ਼ ਆ ਸਾਡੇ ਇੱਥੇ,
ਹੋਰ ਭੈਣ ਦੀ ਇਹ
ਇੱਥੋਂ ਬਹੁਤ ਤੇਜ਼ ਆਊ ਬਾਬੇ ਪਾਣੀ।
ਉਹ ਉਧਰ ਟੁੱਟਿਆ ਦੇਖ ਓਏ,
ਹਾਂ ਓਏ,
ਕਿੱਧਰ ਦੀ ਜਾਇਆ ਜਾਊ ਉਧਰ ਆਪਾਂ ਨੂੰ। ਪਾਣੀ ਕਿੱਥੋਂ ਤੱਕ ਫਿਰਦਾ, ਸੇਵਾ ਚੱਲੀ ਜਾਂਦੀ ਆ, ਬਹੁਤ ਔਖਾ ਕੰਮ ਆ।
ਉਹ ਚੰਗੀ ਗੱਲ ਹੈ ਜੀ ਬਾਜੀ ਹਨਾ। ਹਾਂ ਹਾਂ, ਪਨਿਹਾਰੀ ਟੁੱਟ ਗਿਆ ਸੀ, ਤਿੰਨ ਦੋ ਤਿੰਨ ਥਾਈਂ ਟੁੱਟਿਆ ਇਧਰ ਸਰਸ ਕੰਨੀ।
ਪੂਰੀ ਸੇਵਾ ਕਰੀ ਜਾਂਦੇ ਲੋਕ ਨਾ ਉਹ ਫੁੱਲ ਸਾਰੇ ਪਿੰਡ ਦੇ।
ਹੋਰ ਹੁਣ ਸੇਵਾ ਨਾਲ ਹੀ
ਹਾਂ, ਖਤਰਾ ਤਾਂ ਹੈ ਤੱਕ ਤਾਂ ਕਰਾ ਲੱਗਦਾ ਨਹੀਂ ਤਾਂ ਕਈ ਵਾਰੀ ਕੋਈ ਫੱਟ ਨਿਕਲਦੀ ਦਾ ਕੀ ਕਹਿਣਾ ਹੈਗਾ।
ਬੰਨ ਦੇ ਲੱਗੀ ਜਾਂਦਾ।
ਬਾਕੀ ਹੁਣ ਕਈ ਵਾਰੀ ਕੋਈ ਕਿਸਮਤ ਆ ਨਾ, ਫੱਟ ਕੋਈ ਮਾੜੀ ਮੋਟੀ ਫੱਟ ਬਾਹਰ ਹੀ ਸੁਭਾਅ ਪੈ ਜਾਂਦਾ।
ਲਓ ਬਾਈ ਪਨਿਹਾਰੀ ਪਹੁੰਚੇ ਸੀ ਤੇ ਚੈੱਕ ਕਰੋ ਤੁਸੀਂ, ਸੇਵਾ ਚੱਲੀ ਜਾਂਦੀ ਆ ਇੱਥੇ। ਕੱਲ ਬੰਨ ਟੁੱਟਿਆ ਬਈ ਇੱਥੋਂ ਹੈਗਾ ਢਾਈ ਤਿੰਨ ਕਿਲੋਮੀਟਰ, ਘੱਗਰ ਦਰਿਆ ਦਾ ਬੰਨ ਟੁੱਟ ਗਿਆ ਸੀਗਾ ਪਨਿਹਾਰੀ। ਤੇ ਆਹ ਦੇਖੋ ਪਾਣੀ ਬਹੁਤ ਜ਼ਿਆਦਾ ਬਈ, ਤੇ ਘੱਗਰ ਦਰਿਆ ਦਾ ਬੰਨ ਟੁੱਟ ਗਿਆ ਇੱਥੋਂ ਤਿੰਨ ਕੁ ਕਿਲੋਮੀਟਰ ਆ। ਆਪਾਂ ਚੱਲਦੇ ਆ ਉਧਰ, ਦਿਖਾਉਂਦੇ ਆ ਤੁਹਾਨੂੰ। ਤੇ ਮੀਂਹ ਦਾ ਉੱਤੋਂ ਹੋ ਰਿਹਾ ਤੇ ਕੰਮ ਕਰਨ ਨਹੀਂ ਦਿੰਦਾ ਰੱਬ। ਜਦੋਂ ਨੂੰ ਗੱਟੇ ਗੁੱਟੇ ਭਰ ਕੇ ਲਾਉਂਦੇ ਆ ਉਦੋਂ ਨੂੰ ਮੀਂਹ ਆਈ ਜਾਂਦਾ, ਵਿੱਚ ਰੁਕਾਵਟਾਂ ਪਾਈ ਜਾਂਦਾ, ਕਦੇ ਧੁੱਪ ਕੱਢ ਲੈਂਦਾ। ਤੇ ਲੋਕਾਂ ਦਾ ਸਹਿਯੋਗ ਬਹੁਤ ਆ ਬਈ, ਲੋਕ ਬਹੁਤ ਉਹ ਕਰਦੇ ਆ, ਟਰੈਕਟਰ ਟਰੂਟਰ ਲੋਕਾਂ ਨੇ ਬਹੁਤ ਲਾਏ ਗੱਟੇ ਗੁੱਟੇ ਦੀ। ਤੇ ਆਪ ਹੀ ਜ਼ਿਮੀਂਦਾਰ ਆ ਤੇ ਦੂਸਰੇ ਭਰਾ ਆ ਗਏ ਆਪਣੇ ਆਪ ਦੇ ਸੰਜੋਗੀ ਹੁੰਦੇ ਆ ਜਿਹੜੇ ਹਨਾ, ਦੁੱਖ ਸੁੱਖ ਜਿਹੜੇ ਆਉਂਦੇ ਆ ਉਹ ਆ, ਤੇ ਗੱਟੇ ਗੁੱਟੇ ਲਾਈ ਜਾਂਦੇ ਆ ਬਈ। ਤੇ ਪਾਣੀ ਬਾਹਲਾ ਜ਼ਿਆਦਾ ਦੇਖੋ ਬਈ, ਕਿੱਡਾ ਚੌੜਾ ਸਿਸਟਮ ਆ ਨਾ, ਕਿੱਥੋਂ ਤੱਕ ਪਾਣੀ ਆ ਗਿਆ। ਤੇ ਇੱਥੇ ਤਾਂ ਬਈ ਘੱਟੋ ਘੱਟ ਨਾ ਬਾਹਲਾ ਤਾਂ ਤੇਈ ਚੌਵੀ ਫੁੱਟ ਪਾਣੀ ਹੋਊਗਾ, ਕਿਉਂਕਿ ਨਿਮਾਣ ਆ ਜਾਂਦੀ ਹੈ ਨਾ। ਉਧਰ ਪਾਣੀ ਟੁੱਟਿਆ ਬਈ, ਉਧਰ ਤੁਹਾਨੂੰ ਦਿਖਾਉਣੇ ਆ ਕਿੰਨੇ ਕਿੱਲੇ ਮਾਰਚ ਆਇਆ, ਕਿੰਨਾ ਬੰਨ ਟੁੱਟਿਆ, ਕੀ ਕੁਛ ਆ। ਚੱਲਦੇ ਆ ਬਈ ਗਾਂਹ ਨੂੰ। ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਦਿਆ ਕਰੋ ਬਈ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਦਿਆ ਕਰੋ ਭਰਾ ਬਣ ਕੇ। ਤੇ ਜਿਹੜੇ ਬੰਦਿਆਂ ਕੋਲੇ ਵੀਡੀਓ ਪਹੁੰਚਦੀ ਆ ਉਹ ਬੰਦੇ ਕਮੈਂਟ ਜ਼ਰੂਰ ਕਰਦਿਆ ਕਰੋ। ਧੰਨਵਾਦ ਜੀ। ਚੱਲਦੇ ਆ ਫਿਰ ਮਿੱਤਰੋ ਗਾਂਹ ਆਜੋ। ਲੈ ਮਿੱਤਰੋ ਮਸਾਂ ਮੋਟਰਸਾਈਕਲ ਕੱਢ ਕੇ ਲਿਆਏ ਆ ਮੋਟਰਸਾਈਕਲ, ਮੈਨੂੰ ਤਾਂ ਹੀ ਪਾਣੀ ਪਊਗਾ। ਆਜੋ ਆਜੋ। ਕੀ ਨਾ ਪਨਿਹਾਰੀ ਕਿ ਪਨਿਹਾਰੀ? ਪਨਿਹਾਰੀ ਪਨਿਹਾਰੀ ਬਈ, ਜਿਹੜਾ ਕੱਲ ਬੰਨ ਟੁੱਟਿਆ ਸੀਗਾ ਸ਼ਨੀਵਾਰ ਨੂੰ ਦੋ ਢਾਈ ਵਜੇ ਬੰਨ ਟੁੱਟਿਆ ਸੀਗਾ। ਤੇ ਉਹਦਾ ਪਾਣੀ ਦੇਖੋ ਬਈ ਕਿੱਥੋਂ ਤੱਕ ਮਾਰ ਕਰੀ ਉਹਨੇ। ਆਹ ਢਾਣੀ ਵੀ ਵਿੱਚ ਆ ਗਈ, ਉਹ
ਇੱਧਰ ਲੱਗ ਰਿਹਾ ਮਿੱਟੀ ਦੇ
ਬਾਕੀ ਸੇਫਟੀ ਤਾਂ ਅਗਲਾ ਕਰਦਾ ਹੀ ਆ, ਪਰ ਨੁਕਸਾਨ ਬਈ ਬਹੁਤ ਜ਼ਿਆਦਾ ਲੱਗ ਰਿਹਾ। ਦੇਖੋ ਜਾਈ ਜਾਂਦੇ ਉੱਥੇ ਦਿਖਾਉਣੇ ਆ ਫਿਰ ਤੁਹਾਨੂੰ ਬੰਨ ਤੇ ਬਈ ਕੀ ਸਿਸਟਮ ਆ ਕੀ ਨਹੀਂ ਹੈ ਨਾ।
ਪਨਿਹਾਰੀ ਬਈ ਜਿੱਥੇ ਬੰਨ ਟੁੱਟਿਆ ਸੀ,
ਉਹ ਦੇਖੋ ਇਹ ਪਾਣੀ ਦੇ ਚੱਕਰ ਬਾਬੇ, ਝੋਨੇ ਸਾਰੇ ਗਏ ਓਏ।
ਪਾਣੀ ਚੈੱਕ ਕਰੋ ਬਈ ਬਾਲਾ ਪਨਿਹਾਰੀ
ਉਹ ਦੇ ਦੂਰ ਦੂਰ ਤੱਕ ਨਿੱਜੀ ਡੇਲੇ ਵੀ ਡੁੱਬ ਗਏ ਸਾਰੇ।
ਬਈ, ਐ ਲੱਗਦਾ ਜਿਵੇਂ ਸਮੁੰਦਰ ਹੀ ਹੁੰਦਾ, ਇੰਨਾ ਪਾਣੀ ਹੋ ਰਿਹਾ ਹੈਗਾ। ਪਨਿਹਾਰੀ ਜਿੱਥੇ ਬੰਨ ਟੁੱਟਿਆ ਸੀ, ਲੋਕ ਸੇਵਾ ਕਰੀ ਜਾਂਦੇ ਆ। ਬਾਕੀ ਅੱਗੇ ਦਿਖਾਉਂਦੇ ਆ ਨਾ ਬਈ, ਸਾਰੇ ਕੰਨੀ ਚੱਕਰ ਇਹ ਪੈ ਰਿਹਾ ਹਨਾ ਵੀ ਹੁਣ ਸਿਸਟਮ ਇਹ ਆ, ਆਪੋ ਆਪਦੇ ਪਿੰਡਾਂ 'ਚ ਲੱਗ ਰਿਹਾ ਸਾਰੇ ਲੋਕ, ਕਿਉਂਕਿ ਸਰਦੂਲਗੜ੍ਹ ਵੀ ਖਤਰਾ ਬਈ, ਸਰਦੂਲਗੜ੍ਹ ਵਾਲੇ ਉੱਧਰ ਲੱਗ ਰਿਹਾ ਹਨਾ, ਪਨਿਹਾਰੀ ਵਾਲੇ ਇੱਧਰ ਲੱਗ ਰਿਹਾ, ਬਾਕੀ ਜਿੱਧਰ ਜਿੱਧਰ ਖਤਰਾ ਉੱਧਰ ਉੱਧਰ ਸਾਰੇ ਆਪੋ ਆਪਦੇ ਉਹ ਲੱਗ ਰਿਹਾ, ਕਿਉਂਕਿ ਤੇ ਇੱਧਰੋਂ ਹੀ ਕਰਕੇ ਇੱਧਰੋਂ ਹੀ ਭਰ ਭਰ ਕੇ ਲੈ ਆਈ ਜਾਂਦੇ ਆ ਗੱਟੇ ਤੇ ਲਾਉਂਦੇ ਆ। ਦੇਖਦੇ ਆ ਅੱਗੇ ਕੀ ਸਿਸਟਮ ਆ ਕੀ ਨਹੀਂ।
ਉੱਥੋਂ ਪਾਗਲ ਹੋ ਗਏ ਟੁਰ ਟੁਰ ਕੇ।
ਚਾਹ ਵੀ ਜਾਂਦੇ ਚਾਹ ਤੇ ਲੋਕ ਸੇਵਾ ਚੱਲੀ ਜਾਂਦੀ ਹੈ ਨਾ ਸੇਵਾ। ਤੇ ਹੁਣ ਇਹਨਾਂ ਚਾਹ ਪਾਣੀ ਦਾ ਟਾਈਮ ਹੋ ਰਿਹਾ, ਗੱਟਿਆਂ ਗੁੱਟਿਆਂ ਨਾਲ ਬੰਨ ਲਾਈ ਜਾਂਦੇ ਆ ਬਈ, ਤੇਜ਼ ਬਹੁਤ ਆ ਪਾਣੀ ਬਈ। ਹੁਣ ਤੂੰ ਐਂ ਦੇਖ ਲੈ ਕਿੱਥੋਂ ਤੱਕ ਨੁਕਸਾਨ ਹੋਇਆ ਹਨਾ ਜ਼ਿਮੀਂਦਾਰ ਭਰਾ ਦਾ, ਹੋਰ ਦਾ ਵੀ, ਤੇ ਨਾ ਇਹਦੇ ਵਿੱਚ ਹੁਣ ਝੋਨਾ ਦੀਂਦਾ, ਸਾਰਾ ਐਂ ਲੱਗਦਾ ਜਿਵੇਂ ਸਮੁੰਦਰ ਹੀ ਸਮੁੰਦਰ ਹੁੰਦਾ।
ਸੌ ਕਿੱਲਾ ਤਾਂ ਮਾਰ।
ਲੈ ਮਿੱਤਰੋ, ਇੱਥੋਂ ਖੁੱਲਿਆ ਬੰਨ ਹਨਾ ਪਨਿਹਾਰੀ ਵਾਲਾ, ਜਿਹੜਾ ਕੱਲ ਖੁੱਲਿਆ ਗਾ ਦੋ ਕੁ ਵਜੇ ਦੇ ਕਰੀਬ, ਵੀਡੀਓ ਦੇਖੀ ਸੀ ਆਪਾਂ। ਤੇ ਗੱਟੇ ਲਾਈ ਜਾਂਦੇ ਆ ਬਈ। ਆ ਆ ਗਿਆ ਬਈ ਘੱਗਰ ਦਰਿਆ, ਇਹਦੇ ਵਿੱਚੋਂ ਪਾੜ ਪੈ ਗਿਆ, ਪਾੜ ਪੈ ਗਿਆ ਤੇ ਹੁਣ ਤੁਸੀਂ ਦੇਖ ਸਕਦੇ ਹੋ ਝੋਨੇ ਦਾ ਸੱਤਿਆਨਾਸ਼ ਹੀ ਹੋ ਗਿਆ। ਆਹ ਦੇਖ ਲਓ ਬਈ, ਇੱਥੇ ਖੁੱਲਿਆ ਪਾੜ, ਇੱਧਰ ਕੁਛ ਵੀ ਨਹੀਂ ਕਰੀ ਜਾਂਦੇ, ਇਹ ਗੱਟੇ ਲਾਈ ਜਾਂਦੇ ਬਈ। ਉਦੋਂ ਬਾਅਦ ਇਹ ਜਾਲ ਬਣਾ ਕੇ ਉਦੋਂ ਬਾਅਦ ਭਰ ਕੇ ਲਾਉਣਗੇ। ਲਓ ਬਈ, ਇਹ ਬੰਨ ਟੁੱਟਿਆ ਸੀ ਪਨਿਹਾਰੀ ਦਾ, ਦੇਖੋ ਕਿਵੇਂ ਗੇੜੇ ਖਾਂਦਾ। ਤੇ ਬਾਈ ਬਹੁਤ ਜ਼ਿਆਦਾ ਨੁਕਸਾਨ ਪਨਿਹਾਰੀ ਬੰਨ ਤੇ।
ਆਪਾਂ ਨੂੰ ਗੱਟਾ ਇੰਨਾ ਹੋਰ ਚਾਹੀਦਾ ਤੇ ਲਿਆਓ ਸਾਰੀ ਸੰਗਤ ਸ਼ਾਵਾ।
ਬਹੁਤ ਔਖਾ ਬਈ, ਜਿਹੜੇ ਬੰਦੇ ਦੀ ਫਸਲ ਆ ਨਾ, ਜਿਹੜੇ ਬੰਦੇ ਦਾ ਕਿਸੇ ਦਾ ਕੰਮ ਹੈ, ਕਿਸੇ ਦਾ ਕਿਵੇਂ, ਬਹੁਤ ਨੁਕਸਾਨ ਆ।
ਚਾਹ ਪੀਣੀ ਪੀਣੀ ਹੈ ਨਾ?
ਨਾ ਯਾਰ, ਪੀ ਲੈ ਤੂੰ ਪੀਣੀ ਆ ਤਾਂ, ਮੈਂ ਤਾਂ ਨਹੀਂ ਪੀਣੀ। ਇੱਥੋਂ ਬਈ ਹੁਣ ਟਰੈਕਟਰ ਟਰਾਲੀ ਤਾਂ ਆਉਂਦੇ ਨਹੀਂ ਹਨਾ ਇੱਧਰ, ਕਿਉਂਕਿ ਦਲ ਦਲ ਬਣੀ ਪਈ ਆ ਨਾਂਗੇ ਦੀ। ਤੇ ਹੁਣ ਇੱਥੋਂ ਹੀ ਬਸ ਜਿਹੜਾ ਨਾਲੀ ਦੇ ਨਾਲ ਹੀ ਉੱਚਾ ਹੈਗਾ ਥਾਂ, ਜਿੱਥੇ ਪਾਣੀ ਨਹੀਂ ਚੜਿਆ ਹਨਾ, ਉੱਥੋਂ ਹੀ ਗੱਟੇ ਭਰ ਭਰ ਕੇ ਤੇ ਉੱਥੇ ਕਰੀ ਜਾਂਦੇ। ਪੰਜ ਸੌ ਗੱਟਾ ਭਰਿਆ ਇਹਨਾਂ ਨੇ ਕੱਲ੍ਹ ਦਾ, ਤੇ ਹਜੇ ਲਾਇਆ ਲੂਇਆ ਤਾਂ ਹੈ ਨਹੀਂ ਗੱਟਾ। ਜੇ ਜਦੋਂ ਲਾਉਣਗੇ ਉਦੋਂ ਜਾਲ ਜੂਲ ਬਣਾ ਕੇ ਹੀ ਲਾਉਣਗੇ ਫਿਰ। ਸੌ ਕਿੱਲੇ ਵਾਂਗੂ ਡਬੋਦਾ ਉਹ ਬਈ, ਦੇਖੋ ਪਾਣੀ।
ਪਾਣੀ ਪਾਣੀ
ਜਿੱਥੇ ਨਿਗਾਹ ਮਾਰਦੇ ਬਈ ਘੱਗਰ ਦਰਿਆ ਦਾ ਪਾਣੀ ਹੀ ਪਾਣੀ ਆ। ਆਹ ਆ ਗਿਆ ਬਈ ਇੱਥੇ ਘੱਗਰ ਦਰਿਆ ਦਾ ਪਾਣੀ, ਤੇ ਦਲ ਦਲ ਬਣੀ ਪਈ ਆ ਬਈ ਇੱਥੇ। ਇੱਧਰਲੀ ਟਰੈਕਟਰ ਟਰੂਟਰ ਤਾਂ ਹੁਣ ਕੋਈ ਟਰਾਲੀ ਕੋਈ ਰੇਤੇ ਵਾਲੀ ਜਾਂ ਕਿਵੇਂ ਉਹ ਤਾਂ ਟੱਪਦੀ ਨਹੀਂ ਬਈ, ਕਿਉਂਕਿ ਕਈ ਥਾਂ ਤੇ ਨਾ ਦਲ ਦਲ ਬਣੀ ਪਈ ਆ ਹਨਾ। ਬਾਕੀ ਗੱਟੇ ਗੁੱਟੇ ਲਈ ਆ।
ਚੱਲ।
ਆਹ ਵਾਲਾ ਦੇਖ ਬਈ ਕਿੱਡਾ ਚੌੜਾ ਪੁਲ ਆ ਕਹਿੰਦੇ ਇਹ। ਆਹ ਲੱਕੜ ਵਾਲਾ ਪੁਲ ਸੀ ਇੱਥੇ ਬਈ ਸਰਦੂਲਗੜ੍ਹ ਦਾ। ਠੀਕ ਆ, ਪੀਲਾ ਪੀਲਾ ਕੋਈ ਨਹੀਂ ਪੀਲਾ। ਤੇ ਗੱਟੇ ਗੁੱਟੇ ਲਾਇਆ, ਨਵਾਂ ਬੰਨ ਤਿਆਰ ਕਰਿਆ ਸਰਦੂਲਗੜ੍ਹ। ਇਧਰ ਕਰਨੇ ਵਾਲਾ ਰਹਿ ਜਾਂਦਾ ਬਈ, ਰੋਡ ਹੀ ਰਹਿ ਜਾਂਦਾ। ਕਿਵੇਂ ਬੰਨ ਤੇ ਕੰਮ ਚੱਲੀ ਜਾਂਦਾ ਪੂਰਾ।